ਹੋ ਜੇ ਤੂੰ ਪਾਤਰ ਉਦਾਸੀ ਪਾਸ਼ ਪੜ੍ਹਦਾ, ਜੇ ਤੂੰ ਪਾਤਰ ਉਦਾਸੀ ਪਾਸ਼ ਪੜ੍ਹਦਾ, ਉਹ ਨਸ਼ੇ ਅਸਲੇ ਦੇ ਗੀਤ ਨਹੀਂ ਉਹ ਗਾਉਣੇ ਸੀ। ਜੇ ਤੂੰ ਪਾਤਰ ਉਦਾਸੀ ਪਾਸ਼ ਪੜ੍ਹਦਾ, ਉਹ ਨਸ਼ੇ ਅਸਲੇ ਦੇ ਗੀਤ ਨਹੀਂ ਉਹ ਗਾਉਣੇ ਸੀ। ਪਾਟੇ ਲੱਤੜੇ ਜੇ ਕਾਮਿਆਂ ਦੇ ਵੇਖਦਾ, ਹੋ ਪਾਟੇ ਲੱਤੜੇ ਜੇ ਕਾਮਿਆਂ ਦੇ ਵੇਖਦਾ, ਤੂੰ ਆ ਫੋਕਰੇ ਜੇ ਵਾਜੇ ਨੀ ਵਜਾਉਣੇ ਸੀ। ਜੇ ਤੂੰ ਪਾਤਰ ਉਦਾਸੀ ਪਾਸ਼ ਪੜ੍ਹਦਾ, ਜੇ ਤੂੰ ਪਾਤਰ ਉਦਾਸੀ ਪਾਸ਼ ਪੜ੍ਹਦਾ, ਉਹ ਨਸ਼ੇ ਅਸਲੇ ਦੇ ਗੀਤ ਨਹੀਂ ਉਹ ਗਾਉਣੇ ਸੀ। ਬੈਠਾ ਘੋੜੀ ਤੇ ਦੁਨਾਲੀ ਮੋਢੇ ਰੱਖ ਕੇ, ਉਹ ਮੈਨੂੰ ਅੱਜ ਤੱਕ ਜੱਟ ਨਹੀਂ ਉਹ ਲੱਭਿਆ। ਉਹ ਖੱਬੀ ਸੀਟ ਤੇ ਬੰਦੂਕ ਕਿੱਥੋਂ ਰੱਖ ਲਊ, ਜਿਹੜਾ ਕਰਜ਼ੇ ਦੇ ਭਾਰ ਥੱਲੇ ਦੱਬਿਆ। ਸਾਹਿਬ ਸਿੰਘ ਦੇ ਨਾਟਕ ਜੇ ਤੂੰ ਵੇਖਦਾ, ਹੋ ਸਾਹਿਬ ਸਿੰਘ ਦੇ ਨਾਟਕ ਜੇ ਤੂੰ ਵੇਖਦਾ, ਆ ਬਰਬਰੀ ਵਾਲੇ ਰੌਂਦ ਨਹੀਂ ਚਲਾਉਣੇ ਸੀ। ਜੇ ਤੂੰ ਪਾਤਰ ਉਦਾਸੀ ਪਾਸ਼ ਪੜ੍ਹਦਾ, ਹੋ ਜੇ ਤੂੰ ਪਾਤਰ ਉਦਾਸੀ ਪਾਸ਼ ਪੜ੍ਹਦਾ, ਉਹ ਨਸ਼ੇ ਅਸਲੇ ਦੇ ਗੀਤ ਨਹੀਂ ਉਹ ਗਾਉਣੇ ਸੀ। ਕੋਈ DC ਨਾ ਸਲੂਟ ਸਾਨੂੰ ਮਾਰਦਾ, ਹੋ ਨਾ ਹੀ ਡਾਲਰਾਂ ਦੇ ਵਾਂਗੂ ਨਾਮ ਚੱਲਦਾ। ਬੈਂਕ ਵਾਲਿਆਂ ਨੂੰ ਦੇਖ ਲੁੱਕ ਜਾਂਦੇ ਆਂ, ਉਹ ਫਾਹਾ ਲੈ ਲਈਏ ਪਤਾ ਨਹੀਂ ਸਾਡਾ ਕੱਲ੍ਹ ਦਾ। ਹੋ ਪੁੱਤ ਹੁੰਦਾ ਏ ਟਰੈਕਟਰ ਜੱਟ ਦਾ, ਹੋ ਪੁੱਤ ਹੁੰਦਾ ਏ ਟਰੈਕਟਰ ਜੱਟ ਦਾ, ਹੋ ਜੇ ਤੂੰ ਜਾਣਦਾ ਤਾਂ ਟੋਚਨ ਨਹੀਂ ਪਾਉਣੇ ਸੀ। ਜੇ ਤੂੰ ਪਾਤਰ ਉਦਾਸੀ ਪਾਸ਼ ਪੜ੍ਹਦਾ, ਜੇ ਤੂੰ ਪਾਤਰ ਉਦਾਸੀ ਪਾਸ਼ ਪੜ੍ਹਦਾ, ਉਹ ਨਸ਼ੇ ਅਸਲੇ ਦੇ ਗੀਤ ਨਹੀਂ ਉਹ ਗਾਉਣੇ ਸੀ। ਨਾ ਹੀ ਅਸੀਂ ਪੁੱਤ ਡਾਕੂਆਂ ਦੇ ਆਂ, ਉਹ ਨਾ ਮੰਗਦੇ ਤੇ ਨਾ ਹੀ ਅਸੀਂ ਖੋਂਹਦੇ ਆਂ। ਬਾਬੇ ਨਾਨਕ ਨੇ ਕਿਰਤ ਸਿਖਾਈ ਐ, ਹੋਏ ਆਪ ਖਾਂਦੇ ਹਾਂ ਤੇ ਲੰਗਰ ਵੀ ਲਾਉਂਦੇ ਹਾਂ। ਧੀ ਤੇਰੀ ਵੀ ਜੇ ਜਾਂਦੀ ਕਿਤੇ ਪੜ੍ਹਨੇ, ਧੀ ਤੇਰੀ ਵੀ ਜੇ ਜਾਂਦੀ ਕਿਤੇ ਪੜ੍ਹਨੇ, ਤੂੰ ਬੰਬੂ ਕਾਟ ਦੇ ਪਟਾਕੇ ਨਹੀਂ ਉਹ ਪਾਉਣੇ ਸੀ। ਜੇ ਤੂੰ ਪਾਤਰ ਉਦਾਸੀ ਪਾਸ਼ ਪੜ੍ਹਦਾ, ਹੋ ਜੇ ਤੂੰ ਪਾਤਰ ਉਦਾਸੀ ਪਾਸ਼ ਪੜ੍ਹਦਾ, ਉਹ ਨਸ਼ੇ ਅਸਲੇ ਦੇ ਗੀਤ ਨਹੀਂ ਉਹ ਗਾਉਣੇ ਸੀ। ਉਹ ਨਸ਼ੇ ਅਸਲੇ ਦੇ ਗੀਤ ਨਹੀਂ ਉਹ ਗਾਉਣੇ ਸੀ। ਉਹ ਨਸ਼ੇ ਅਸਲੇ ਦੇ ਗੀਤ ਨਹੀਂ ਉਹ ਗਾਉਣੇ ਸੀ।